ਸਰਕਾਰ ਦੇ ਹੁਕਮਾਂ ਤੋਂ ਬਾਅਦ ਪਾਕਿਸਤਾਨ ਸਰਹੱਦ ਨਾਲ ਲੱਗਦੇ ਪੰਜਾਬ ਦੇ ਦਸ ਕਿਲੋਮੀਟਰ ਘੇਰੇ ਦੇ ਪਿੰਡਾਂ ਦੇ ਲੋਕਾਂ ਨੇ ਆਪਣੇ ਘਰ-ਬਾਰ ਛੱਡ ਦਿੱਤੇ। ਸਾਵਧਾਨੀ ਵਜੋਂ ਕੁਝ ਲੋਕ ਆਪਣੇ ਦੋਸਤਾਂ, ਰਿਸ਼ਤੇਦਾਰਾਂ ਕੋਲ ਚਲੇ ਗਏ ਅਤੇ ਬਾਕੀਆਂ ਲਈ ਸਰਕਾਰ ਨੇ ਵੱਖ-ਵੱਖ ਥਾਵਾਂ ਤੇ ਕੈਂਪ ਲਗਾਏ ਨੇ। ਫਾਜ਼ਿਲਕਾ ਦੇ ਸੱਠ, ਫਿਰੋਜ਼ਪੁਰ ਦੇ ਤਿੰਨ ਸੌ, ਤਰਨਤਾਰਨ ਦੇ ਇੱਕ ਸੌ ਪੈਂਤੀ, ਅੰਮ੍ਰਿਤਸਰ ਦੇ ਇੱਕ ਸੌ ਸੈਂਤੀ, ਗੁਰਦਾਸਪੁਰ ਦੇ ਦੋ ਸੌ ਨੱਬੇ ਅਤੇ ਪਠਾਨਕੋਟ ਦੇ ਪੈਂਹਠ ਪਿੰਡ ਪ੍ਰਭਾਵਿਤ ਹੋਏ ਨੇ। ਜੰਗ ਦੇ ਖਤਰੇ ਦੇ ਖਦਸ਼ੇ ਕਾਰਨ ਸਾਵਧਾਨੀ ਵਜੋਂ ਪੰਜਾਬ ਸਰਕਾਰ ਨੇ ਕੀ ਕੀ ਕਦਮ ਚੁੱਕੇ, ਪੰਜਾਬ ਕੈਬਨਿਟ ਦੀ ਬੈਠਕ ਅਤੇ ਪੰਜਾਬ ਦੇ ਡੀਜੀਪੀ ਅਤੇ ਮੁੱਖ ਸਕੱਤਰ ਨਾਲ ਬੈਠਕ ਤੋਂ ਬਾਅਦ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਜਾਣਕਾਰੀ ਦਿੱਤੀ।
ਇਹਨਾਂ ਦੀ ਸਟੇਟ ਡਿਜ਼ਾਸਟਰ ਕਮੇਟੀ ਹੈ, ਕਮੇਟੀ ਕੀ ਹੈ,
Disaster response committee.
Response committee, ਉਹ ਉਹ ਬਣੀ ਹੁੰਦੀ ਹੈ। ਜੇ ਕੋਈ ਇਹੋ ਜਿਹੀ ਐਮਰਜੈਂਸੀ ਆਵੇ ਤਾਂ ਫਿਰ ਸਾਰੇ ਮਹਿਕਮਿਆਂ ਦੇ ਸੈਕਟਰੀ, ਹੋਰ ਸਾਰੇ ਡੀਜੀਪੀ ਸਾਹਿਬ ਸਭ ਇਕੱਠੇ ਹੋ ਕੇ ਉਹਦਾ ਦੱਸਦੇ ਆ। ਫਿਰ ਇਹਨਾਂ ਨੇ ਉਹਨਾਂ ਦੀ ਮੀਟਿੰਗ ਕੀਤੀ ਤੇ ਫਿਰ ਮੈਂ ਡੀਜੀਪੀ ਸਾਹਿਬ ਤੇ ਇਹਨਾਂ ਨੂੰ ਆਪਣੇ ਸੱਦਿਆ ਤੇ ਇਹ ਸਾਰੇ ਹਾਲਾਤ ਤੇ ਡਿਸਕਸ। ਇਹ ਹੁਣ ਸਾਡੇ ਹਜ਼ਾਰ ਕੁ ਪਿੰਡ ਹੈ ਜੀ, ਛੇ ਡਿਸਟ੍ਰਿਕਟ ਹੈ, ਹਜ਼ਾਰ ਕੁ ਪਿੰਡ ਹੈ ਜਿੱਥੇ ਅਸੀਂ ਇਵੈਕੂਏਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਲਈ ਹੁਣ ਜਿਹੜੇ ਅਸੀਂ ਇੱਕ ਤਾਂ ਸਾਰੇ ਜ਼ਿਲ੍ਹਿਆਂ 'ਚ ਇੱਕ ਇੱਕ ਐਡੀਸ਼ਨਲ ਆਫੀਸਰ ਲਾ ਦਿੱਤੇ ਹੈ ਟੂ ਹੈਲਪ the DCs, ਤੇ ਖਾਸ ਕਰਕੇ ਹੋਮ ਸੈਕਟਰੀ ਸਾਹਿਬ ਤੇ additional D G P law and order, ਉਹ ਉੱਥੇ ਅੰਮ੍ਰਿਤਸਰ, ਫਿਰੋਜ਼ਪੁਰ, ਸਾਰੇ ਥਾਂ ਤੇ, ਮਤਲਬ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਸਾਰਿਆਂ ਨੂੰ ਇਹਦਾ ਕਰ ਦਿੱਤਾ ਹੈ। ਔਰ ਮੈਂ ਹਰ ਇੱਕ ਐਮ ਐਲ ਏ ਨੂੰ ਜਿਹੜਾ ਉੱਥੋਂ ਦਾ ਹੈ, ਹਰ ਇੱਕ ਨੂੰ ਟੈਲੀਫੋਨ ਵੀ ਕੀਤਾ ਹੈ ਕਿ ਇਹ, ਔਰ ਅਫਸਰਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਪਬਲਿਕ ਨੂੰ ਇਨਕਨਵੀਨੀਅੰਸ ਤਾਂ ਬਹੁਤ ਹੈ, ਮੈਂ ਵੀ ਆਖਾਂ ਘਰ ਘਰ ਛੱਡਣਾ ਕਿਹੜਾ ਕੋਈ ਏਦੂੰ ਵੱਡੀ ਗੱਲ ਕੀ ਹੈ, ਪਰ ਮਿਨੀਮਮ ਇਨਕਨਵੀਨੀਅੰਸ ਹੋਵੇ। ਔਰ ਐਮ ਐਲ ਏ ਸਾਹਿਬਾਨ ਨੂੰ ਦੀ ਡਿਊਟੀ ਲਾਈ ਹੈ ਕਿ ਉਹ ਪਬਲਿਕ ਨੂੰ ਨਾਲ ਲੈ ਕੇ ਉੱਥੇ ਜੋ ਉਹਨਾਂ ਨੂੰ ਕੋਈ ਪ੍ਰੋਬਲਮ ਹੋਵੇ ਜਾਂ ਕੋਈ ਉੱਥੇ ਰਹਿਣ ਤੇ ਉਹਦੇ ਮੁਤੱਲਕ ਸਾਨੂੰ ਉਹ ਸਾਰਾ ਦੱਸਣ। ਇੱਕ ਜਿਹੜੇ ਦਸ ਕਿਲੋਮੀਟਰ ਦੇ ਸਕੂਲ ਸਾਰੇ ਬੰਦ ਕੀਤੇ ਹੈ ਬੱਚਿਆਂ ਦੇ, ਤਾਂ ਕਿ ਕੋਈ ਉਹਨਾਂ ਦੇ ਅਫਸਰਾਂ ਦੀ ਵੀ ਸਾਰੇ ਛੁੱਟੀਆਂ ਕੈਂਸਲ ਕੀਤੀਆਂ ਔਰ ਇਸ ਤਰ੍ਹਾਂ ਦੇ ਸਟੈਪਸ ਲਏ ਹੈ। ਬਾਕੀ ਜੋ ਹੁੰਦਾ ਕੈਂਪ ਸੈਟ ਸੈਟਅਪ ਕੀਤੇ ਹੈ, ਹੈਲਥ ਦਾ ਉੱਥੇ ਪੂਰਾ ਇੰਤਜ਼ਾਮ ਹੈ ਜਿੱਥੇ ਲੋਕ ਰਹਿਣਗੇ।
ਇੱਕ ਇੱਕ ਕਰੋੜ ਰੁਪਈਆ ਦਿੱਤਾ।
ਆ ਇੱਕ ਸਾਰੇ ਜ਼ਿਲ੍ਹੇ ਡੀਸੀਜ਼ ਨੂੰ ਇੱਕ ਇੱਕ ਕਰੋੜ ਰੁਪਈਆ ਦੇ ਦਿੱਤਾ ਹੈ ਕਿ ਤੁਸੀਂ ਇਹ ਜਿਹੜੇ ਪ੍ਰੀਲਿਮਿਨਰੀ ਖਰਚੇ ਹੁੰਦੇ ਜਦੋਂ ਹੋਰ ਹੁਣ ਤਾਂ ਮਨੀ is no matter, ਤੇ ਉਹਨਾਂ ਨੂੰ ਦਿੱਤਾ ਜੀ।